ਸਰਕਾਰ ਦਾ ਜਿਹੜਾ ਪੱਖ ਹੈ, ਸਰਕਾਰ ਕਹਿੰਦੀ ਵੀ ਅਮ੍ਰਿਤਪਾਲ ਸਿੰਘ ਦੇ ਬੋਲਣ ਨਾਲ ਪਾਣੀਆਂ 'ਚ ਅੱਗ ਲੱਗ ਜੂ। ਇਹੋ ਜਿਹਾ ਕੀ ਬੋਲਣਾ ਹੈ ਅਮ੍ਰਿਤਪਾਲ ਨੇ?
ਅਮ੍ਰਿਤਪਾਲ ਨੇ ਤੇ ਇਹੋ ਹੀ ਬੋਲਣਾ ਕਿ ਆਪਣੀ ਨੌਜਵਾਨੀ ਨੂੰ ਆਵਾਜ਼ ਮਾਰਨੀ ਆ ਕਿ ਨਸ਼ਿਆਂ ਚੋਂ ਬਾਹਰ ਨਿਕਲੋ, ਤਕੜੇ ਹੋ, ਗੁਰੂ ਦੇ ਲੜ ਲੱਗੋ। ਇਸੇ ਚੀਜ਼ ਤੋਂ ਸਰਕਾਰਾਂ ਨੂੰ ਮੇਰੇ ਖਿਆਲ ਪਤਾ ਨਹੀਂ ਕਿਉਂ ਆਪਣੇ ਧਰਮ ਨਾਲ ਜੁੜਨਾ ਵੀ ਇੱਕ ਵੱਡਾ ਇਹ ਦੇਸ਼ 'ਚ ਪਾਪ ਹੋ ਗਿਆ। ਮਤਲਬ ਹੈ ਕਿ ਸਾਨੂੰ ਗੁਲਾਮੀ ਦਾ ਅਹਿਸਾਸ, ਅਸੀਂ ਅੱਜ ਵੀ ਗੁਲਾਮੀ 'ਚ ਜੀ ਰਹੇ ਜੀ ਰਹੇ ਹਾਂ, ਕਿਉਂਕਿ ਸਾਡੀ ਕੌਮ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਆਪਣੇ ਗੁਰੂ ਨਾਲ ਇੱਕ ਚੰਗਾ ਜੀਵਨ ਜੀਣ ਦੀ ਉਹਨਾਂ ਨੂੰ ਪ੍ਰੇਰਨਾ ਕੀਤੀ ਆ ਤੇ ਉਹਨਾਂ ਨੂੰ ਅੱਗੇ ਹੋ ਕੇ ਉਹਨਾਂ ਦੀ ਅਗਵਾਈ ਕੀਤੀ ਆ। ਇਹ ਇਹ ਸਭ ਤੋਂ ਵੱਡਾ ਜਿਹੜਾ ਜ਼ੁਲਮ ਆ, ਜਿਹੜੀ ਪੰਜਾਬ ਨੂੰ ਅੱਗ ਲਾਉਣ ਵਾਲੀ ਗੱਲ ਇਹ ਇਹ ਹੀ ਆ। ਹੋਰ ਤੇ ਉਹਨਾਂ ਦਾ ਮੇਰਾ ਖਿਆਲ ਮੇਰਾ ਖਿਆਲ ਹੈ ਕਿ ਉਹਨਾਂ ਤੇ ਲੋਕਾਂ ਦੀ ਰਾਏ ਨਾਲ ਲੋਕ ਰਾਜ ਵਾਲਾ ਜੋ ਇੱਕ ਇਸ ਦੇਸ਼ ਦਾ ਕਾਨੂੰਨ ਕਹਿੰਦਾ ਉਹਦੇ ਅਨੁਸਾਰ ਵੀ ਰਾਹ ਚੁਣ ਕੇ ਦੇਖਿਆ, ਉਹ 'ਤੇ ਵੀ ਕੋਈ ਇਨਸਾਫ ਨਹੀਂ ਦਿੱਤਾ ਜਾ ਰਿਹਾ।
ਪਰ ਲੱਗਦਾ ਵੀ ਪੰਜਾਬ ਸਰਕਾਰ ਆਪਣੇ ਆਪ 'ਚ ਇੰਨੀ ਤਾਕਤ ਰੱਖਦੀ ਹੈ ਜਾਂ ਫਿਰ ਕੇਂਦਰ ਨਾਲ ਤਾਲਮੇਲ ਕਰਕੇ ਰੋਕਿਆ ਜਾ ਰਿਹਾ ਵੀ ਬਾਹਰ ਨਹੀਂ ਆਉਣ ਦੇਣਾ?
ਮੈਨੂੰ ਤੇ ਇਸ ਦੇਸ਼ ਦੀਆਂ ਅਦਾਲਤਾਂ ਤੇ ਵੀ ਬੜਾ ਅਫਸੋਸ ਹੁੰਦਾ ਹੈ ਕਿ ਸਰਕਾਰਾਂ ਤੋਂ ਦੁਖੀ ਹੋ ਕੇ, ਕਿ ਸਿਸਟਮ ਤੋਂ ਦੁਖੀ ਹੋ ਕੇ ਅਦਾਲਤ ਕੋਲ ਜਾਂਦਾ ਤੇ ਅਦਾਲਤ ਫਿਰ ਸਰਕਾਰਾਂ ਦੇ ਪੱਲੇ ਸੁੱਟ ਦਿੰਦੀ, ਸਰਕਾਰਾਂ ਨੇ ਫੈਸਲਾ ਕਰਨਾ। ਸਤਾਰਾਂ ਦੇ ਰਹਿਮੋ ਕਰਮ, ਸਤਾਰਾਂ ਦਾ ਸਤਾਇਆ ਹੋਇਆ ਤੇ ਲੋਕ ਪਹਿਲਾਂ ਹੀ ਦੁਖੀ ਹੋ ਕੇ ਤੇ ਅਦਾਲਤ ਦਾ ਦਰਵਾਜ਼ਾ ਖੜਕਾਉਂਦੇ ਆ।
ਸਤਿ ਸ਼੍ਰੀ ਅਕਾਲ, Punjabi Radio ਤੇ Punjabi ਟੀਵੀ ਯੂਐਸਏ ਇਸ ਸਮੇਂ ਤੁਸੀਂ ਵੇਖ ਰਹੇ ਹੋ। ਇੱਕ ਪਾਸੇ ਦੇਸ਼ ਗਣਤੰਤਰ ਦਿਹਾੜਾ ਮਨਾ ਰਿਹਾ ਹੈ, ਆਜ਼ਾਦੀ ਦੇ ਨਾਰੇ ਲਾਏ ਜਾ ਰਹੇ ਨੇ, ਪਰ ਕੀ ਸੱਚੀਓ ਦੇਸ਼ ਆਜ਼ਾਦ ਹੈ, ਉਸ ਦੀ ਗੱਲਬਾਤ ਕਰਾਂਗੇ। ਮੇਰੇ ਨਾਲ MP ਅਮ੍ਰਿਤਪਾਲ ਸਿੰਘ ਹੋਣਾ ਦੇ ਪਿਤਾ ਸਰਦਾਰ ਤਰਸੇਮ ਸਿੰਘ ਹੋਣੀ ਮੌਜੂਦ ਨੇ, ਭਾਈ ਗੁਰਦੀਪ ਸਿੰਘ ਭੰਡਾਲ ਹੋਣੀ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਵੀ ਆਜ਼ਾਦੀ ਦੇ ਅਸਲੀ ਮਾਇਨੇ ਕੀ ਨੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਆਜ਼ਾਦੀ ਦਾ ਢੋਲ ਵਜਾ ਰਿਹਾ ਹੈ, ਆਜ਼ਾਦੀ ਦੇ ਨਾਰੇ ਲੱਗ ਰਹੇ ਨੇ। ਤੁਸੀਂ ਅੱਜ ਦੀ ਸਥਿਤੀ 'ਚ ਜਿਹੜਾ ਮਾਰਚ ਕਰ ਰਹੇ ਹੋ, ਖਾਲਸਾ ਵਹੀਰ ਕੱਢ ਰਹੇ ਹੋ, ਤੁਹਾਨੂੰ ਕੀ ਲੱਗਦਾ, ਤੁਹਾਡੇ ਨਿੱਜੀ ਵਿਚਾਰ ਕੀ ਨੇ, ਕਿੰਨੀ ਕੁ ਆਜ਼ਾਦੀ ਆ?
ਮੇਰਾ ਖਿਆਲ ਹੈ ਜੀ, ਜਿਹੜਾ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖ ਕੌਮ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਆਪਣੀਆਂ ਫਾਂਸੀਆਂ ਤੇ ਚੜੇ, ਆਪਣੀਆਂ ਜਾਇਦਾਦਾਂ ਕੁਰਕਰ ਕਰਵਾਈਆਂ, ਆਪਣਾ ਬਹੁਤ ਵੱਡਾ ਕਾਰੋਬਾਰ, ਬਹੁਤ ਵੱਡੀਆਂ ਜ਼ਮੀਨਾਂ ਛੱਡ ਕੇ ਇਸ ਦੇਸ਼ ਨਾਲ ਆਪਣਾ ਨਾਤਾ ਜੋੜਿਆ। ਪਰ ਇਸ ਦੇਸ਼ ਨੇ ਸਾਨੂੰ ਸਾਡੇ ਜਿਹੜਾ ਪ੍ਰਾਣਾਂ ਤੋਂ ਪਿਆਰਾ ਅਕਾਲ ਤਖਤ ਢਾਇਆ, ਸਾਡੇ ਨੌਜਵਾਨਾਂ ਨੂੰ ਜੇਲ੍ਹਾਂ ਸੁੱਟਿਆ, ਜਿਹੜਾ ਬੰਦੀ ਸਿੰਘਾਂ ਦੀ ਸਾਡਿਆਂ ਦੀਆਂ ਦੋਹਰੀਆਂ ਦੋਹਰੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਨੌਜਵਾਨ ਜਿਹੜੇ ਸਾਡੇ ਹੋਰ ਜਿਹੜੇ ਬੰਦੀ ਸਿੰਘਾਂ ਦੀ ਗੱਲ ਕਰਦੇ ਸੀ, ਅਮ੍ਰਿਤਪਾਲ ਵਰਗੇ, ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਜੇਲ੍ਹਾਂ 'ਚ ਸੁੱਟ ਦਿੱਤਾ ਤੇ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਉਹ ਉਹਨਾਂ ਨੂੰ ਐਡੀ ਵੱਡੀ ਤਾਦਾਦ 'ਚ ਲੋਕਾਂ ਨੇ ਆਪਣਾ ਨੁਮਾਇੰਦਾ ਵੀ ਚੁਣ ਲਿਆ, ਪਰ ਫਿਰ ਵੀ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਛੜਕ ਰਹੀ। ਇਹਦਾ ਮਤਲਬ ਹੈ ਕਿ ਸਾਨੂੰ ਗੁਲਾਮੀ ਦਾ ਅਹਿਸਾਸ, ਅਸੀਂ ਅੱਜ ਵੀ ਗੁਲਾਮੀ 'ਚ ਜੀ ਰਹੇ ਜੀ ਰਹੇ ਹਾਂ, ਕਿਉਂਕਿ ਸਾਡੀ ਕੌਮ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਸਾਡੇ ਨਾਲ ਦਿਨ ਬ ਦਿਨ ਧੱਕੇ ਹੋ ਰਹੇ, ਸਾਡਾ ਪਾਣੀ ਖੋਇਆ ਜਾ ਰਿਹਾ, ਸਾਡੀ ਰਾਜਧਾਨੀ ਖੋਈ ਜਾ ਰਹੀ ਆ, ਸਾਡੇ ਦਿਨੋਂ ਦਿਨ ਜਿਹੜੇ ਸਾਡੇ ਕੋਲ ਹੱਕ ਸੀ, ਸਾਡਾ ਬੀਬੀਐਮ ਦਾ ਕੰਟਰੋਲ ਜਿਹੜਾ ਸੀ ਉਹ ਸਾਡੇ ਕੋਲ ਖੋਹ ਲਿਆ ਤੇ ਸਾਰੀਆਂ ਚੀਜ਼ਾਂ ਸਾਨੂੰ ਤੇ ਇਹ ਇੱਕਦਮ ਗੁਲਾਮੀ 'ਚ, ਜਿਹੜੀ ਥੋੜੀ ਬਹੁਤੀ ਆਜ਼ਾਦੀ ਤੋਂ ਦਿਨ ਦਿਨ ਹੋਰ ਗੁਲਾਮੀ 'ਚ ਧੱਕਿਆ ਜਾ ਰਿਹਾ ਜੀ।
ਬਿਲਕੁਲ। ਅੱਛਾ, ਭਾਈ ਅਮ੍ਰਿਤਪਾਲ ਸਿੰਘ ਹੁਣਾਂ ਨੂੰ ਲੈ ਕੇ ਲਗਾਤਾਰ ਪੈਰੋਲ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਸਰਕਾਰ ਦਾ ਜਿਹੜਾ ਪੱਖ ਹੈ, ਸਰਕਾਰ ਕਹਿੰਦੀ ਵੀ ਅਮ੍ਰਿਤਪਾਲ ਸਿੰਘ ਦੇ ਬੋਲਣ ਨਾਲ ਪਾਣੀਆਂ 'ਚ ਅੱਗ ਲੱਗ ਜੂ। ਇਹੋ ਜਿਹਾ ਕੀ ਬੋਲਣਾ ਹੈ ਅਮ੍ਰਿਤਪਾਲ ਨੇ?
ਅਮ੍ਰਿਤਪਾਲ ਨੇ ਤੇ ਇਹੋ ਹੀ ਬੋਲਣਾ ਕਿ ਆਪਣੀ ਨੌਜਵਾਨੀ ਨੂੰ ਆਵਾਜ਼ ਮਾਰਨੀ ਆ ਕਿ ਨਸ਼ਿਆਂ ਚੋਂ ਬਾਹਰ ਨਿਕਲੋ, ਤਕੜੇ ਹੋ, ਗੁਰੂ ਦੇ ਲੜ ਲੱਗੋ। ਇਸੇ ਚੀਜ਼ ਤੋਂ ਸਰਕਾਰਾਂ ਨੂੰ ਮੇਰੇ ਖਿਆਲ ਪਤਾ ਨਹੀਂ ਕਿਉਂ ਆਪਣੇ ਧਰਮ ਨਾਲ ਜੁੜਨਾ ਵੀ ਇੱਕ ਵੱਡਾ ਇਹ ਦੇਸ਼ 'ਚ ਪਾਪ ਹੋ ਗਿਆ। ਇਹ ਇਹ ਹੀ ਅਮ੍ਰਿਤਪਾਲ ਜਾਂ ਉਹਨਾਂ ਦੇ ਸਾਥੀਆਂ ਦਾ ਜਿਹੜਾ ਕਸੂਰ ਹੈ ਕਿ ਉਹਨਾਂ ਨੇ ਆਪਣੀ ਨੌਜਵਾਨੀ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਆਪਣੇ ਗੁਰੂ ਨਾਲ ਇੱਕ ਚੰਗਾ ਜੀਵਨ ਜੀਣ ਦੀ ਉਹਨਾਂ ਨੂੰ ਪ੍ਰੇਰਨਾ ਕੀਤੀ ਆ ਤੇ ਉਹਨਾਂ ਨੂੰ ਅੱਗੇ ਹੋ ਕੇ ਉਹਨਾਂ ਦੀ ਅਗਵਾਈ ਕੀਤੀ ਆ। ਇਹ ਇਹ ਸਭ ਤੋਂ ਵੱਡਾ ਜਿਹੜਾ ਜ਼ੁਲਮ ਆ, ਜਿਹੜੀ ਪੰਜਾਬ ਨੂੰ ਅੱਗ ਲਾਉਣ ਵਾਲੀ ਗੱਲ ਇਹ ਇਹ ਹੀ ਆ। ਹੋਰ ਤੇ ਉਹਨਾਂ ਦਾ ਮੇਰਾ ਖਿਆਲ ਕਿ ਹਜ਼ਾਰਾਂ ਮਾਵਾਂ ਰੋਜ਼ ਅਰਦਾਸ ਕਰਦੀਆਂ ਕਿ ਉਹ ਜਲਦੀ ਜਲਦੀ ਆਉਣ ਤੇ ਜਿਹੜੇ ਸਾਡੇ ਪੁੱਤ ਨਸ਼ਿਆਂ ਨਾਲ ਦਿਨ ਬ ਦਿਨ ਮਰਦੇ ਜਾ ਰਹੇ ਆ, ਉਹਨਾਂ ਨੂੰ ਬਚਾਉਣ।
ਅੱਛਾ, ਅਮ੍ਰਿਤਪਾਲ ਸਿੰਘ ਹੁਣੀ ਭਾਰਤੀ ਸੰਵਿਧਾਨ ਦੀ ਸਹੁੰ ਚੁੱਕੀ ਹੈ ਜਦੋਂ MP ਬਣੇ ਨੇ, ਫਿਰ ਐ ਨਹੀਂ ਲੱਗਦਾ ਵੀ ਜਦੋਂ ਬੰਦੇ ਨੇ ਮੰਨ ਲਿਆ ਵੀ ਭਾਰਤੀ ਸੰਵਿਧਾਨ ਦੀ ਮੈਂ ਸਹੁੰ ਚੱਕ ਲਈ, ਉਸ ਤੋਂ ਬਾਅਦ ਬਹੁਤ ਸਾਰੇ ਹਾਲਾਤ ਬਦਲ ਜਾਂਦੇ ਨੇ, ਉਹ ਹਾਲੇ ਵੀ ਉਸੇ ਤਰੀਕੇ ਦੇ ਨਾਲ ਜਿਸ ਦੇ ਰਾਹ ਨਾਲ ਜੋੜੀ ਜਾਂਦੇ ਨੇ? ਤੁਹਾਨੂੰ ਲੱਗਦਾ ਵੀ ਅਮ੍ਰਿਤਪਾਲ ਸਿੰਘ, ਤੁਸੀਂ ਤਾਂ ਮਿਲਦੇ ਹੋਵੋਗੇ, ਤੁਸੀਂ ਪਿਤਾ ਹੈ, ਹੁਣ ਉਹਨਾਂ ਦਾ ਰਾਹ ਕਿਹੋ ਜਿਹਾ ਇਖਤਿਆਰ ਕਰਨ ਬਾਰੇ ਉਹ ਸੋਚ ਰਹੇ ਨੇ ਜਦੋਂ ਬਾਹਰ ਆਉਂਦੇ ਨੇ?
ਮੇਰਾ ਖਿਆਲ ਹੈ ਕਿ ਉਹਨਾਂ ਤੇ ਲੋਕਾਂ ਦੀ ਰਾਏ ਨਾਲ ਲੋਕ ਰਾਜ ਵਾਲਾ ਜੋ ਇੱਕ ਇਸ ਦੇਸ਼ ਦਾ ਕਾਨੂੰਨ ਕਹਿੰਦਾ ਉਹਦੇ ਅਨੁਸਾਰ ਵੀ ਰਾਹ ਚੁਣ ਕੇ ਦੇਖਿਆ, ਉਹ 'ਤੇ ਵੀ ਕੋਈ ਇਨਸਾਫ ਨਹੀਂ ਦਿੱਤਾ ਜਾ ਰਿਹਾ। ਜਦੋਂ ਉਹਨਾਂ ਨੇ ਲੋਕਤੰਤਰ ਚ ਆ ਕੇ ਉਹਨਾਂ ਨੇ ਲੋਕਾਂ ਦੀ ਐਡੇ ਬਹੁਮਤ ਨਾਲ ਜਿੱਤ ਕੇ ਇੱਕ ਪਾਰਲੀਮੈਂਟ ਮੈਂਬਰ ਬਣ ਗਏ, ਉਹਨਾਂ ਨੇ ਸੰਵਿਧਾਨ 'ਚ ਉੱਥੇ ਪਾਰਲੀਮੈਂਟ ਜਾ ਕੇ ਉਹਨਾਂ ਆਪਣੀ ਸਹੁੰ ਵੀ ਚੁੱਕੀ ਆ, ਫਿਰ ਵੀ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਨਾ ਰਿਹਾ ਕਰਨਾ, ਉਹਨਾਂ ਦੇ ਹੱਕ ਨਾ ਦੇਣੇ, ਜਿਹੜੇ ਇਸ ਹਲਕੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਨਾ ਰੱਖਣ ਦੇਣੀ, ਮੇਰੇ ਖਿਆਲ ਇੱਕ ਸ਼ਰੇਆਮ ਧੱਕਾ ਤੇ ਉਹ ਗੁਲਾਮੀ ਹੈ ਇੱਕਦਮ ਜੀ।
ਸਹੁੰ ਚੱਕੀ। ਅੱਛਾ, ਇਹਦੇ ਵਿੱਚ ਫਿਰ ਤੁਹਾਨੂੰ ਰੋਲ ਕਿਹਦਾ ਲੱਗਦਾ? ਪੰਜਾਬ ਸਰਕਾਰ ਦੇ ਪਾਲੇ 'ਚ ਬਾਲ ਸਿੱਟੀ ਜਾਂਦੀ ਹੈ ਜਿਹੜੀ ਹਾਈ ਕੋਰਟ ਹੈ, ਪਰ ਲੱਗਦਾ ਵੀ ਪੰਜਾਬ ਸਰਕਾਰ ਆਪਣੇ ਆਪ 'ਚ ਇੰਨੀ ਤਾਕਤ ਰੱਖਦੀ ਹੈ ਜਾਂ ਫਿਰ ਕੇਂਦਰ ਨਾਲ ਤਾਲਮੇਲ ਕਰਕੇ ਰੋਕਿਆ ਜਾ ਰਿਹਾ ਵੀ ਬਾਹਰ ਨਹੀਂ ਆਉਣ ਦੇਣਾ?
ਮੈਨੂੰ ਤੇ ਇਸ ਦੇਸ਼ ਦੀਆਂ ਅਦਾਲਤਾਂ ਤੇ ਵੀ ਬੜਾ ਅਫਸੋਸ ਹੁੰਦਾ ਹੈ ਕਿ ਸਰਕਾਰਾਂ ਤੋਂ ਦੁਖੀ ਹੋ ਕੇ, ਕਿ ਸਿਸਟਮ ਤੋਂ ਦੁਖੀ ਹੋ ਕੇ ਅਦਾਲਤ ਕੋਲ ਜਾਂਦਾ ਤੇ ਅਦਾਲਤ ਫਿਰ ਸਰਕਾਰਾਂ ਦੇ ਪੱਲੇ ਸੁੱਟ ਦਿੰਦੀ, ਸਰਕਾਰਾਂ ਨੇ ਫੈਸਲਾ ਕਰਨਾ।
ਬਿਲਕੁਲ ਜੀ।
ਸਤਾਰਾਂ ਦੇ ਰਹਿਮੋ ਕਰਮ, ਸਤਾਰਾਂ ਦਾ ਸਤਾਇਆ ਹੋਇਆ ਤੇ ਲੋਕ ਪਹਿਲਾਂ ਹੀ ਦੁਖੀ ਹੋ ਕੇ ਤੇ ਅਦਾਲਤ ਦਾ ਦਰਵਾਜ਼ਾ ਖੜਕਾਉਂਦੇ ਆ, ਤੇ ਜਦੋਂ ਅਦਾਲਤਾਂ ਵੀ ਇਨਸਾਫ ਦੇਣ ਤੇ ਫਿਰ ਲੋਕ ਕਿੱਧਰ ਨੂੰ ਜਾਣ?
ਹਾਂ।
ਇਹ ਬਹੁਤ ਵੱਡੀ ਧੱਕੇਸ਼ਾਹੀ ਆ। ਇਹ ਮੇਰਾ ਖਿਆਲ ਅਦਾਲਤਾਂ ਨੂੰ ਵੀ ਸਰਕਾਰਾਂ ਗੁੰਮਰਾਹ ਕਰਕੇ ਜਾਂ ਆਪਣੇ ਦਬਾਅ ਹੇਠ ਸਾਰੇ ਫੈਸਲੇ ਕਰਵਾ ਰਹੀਆਂ।
ਅੱਛਾ, ਹਲਕਾ ਖਡੂਰ ਸਾਹਿਬ ਦੇ ਲੋਕ ਸੋਚਦੇ ਕੀ ਨੇ? ਕਿਉਂਕਿ ਜਦੋਂ ਜਿਤਾਇਆ ਪੰਜਾਬ ਦੇ ਵਿੱਚ ਸਭ ਤੋਂ ਪਹਿਲੀ ਸੀਟ ਕਲੀਅਰ ਹੋਈ ਸੀ, ਸਭ ਤੋਂ ਜ਼ਿਆਦਾ ਮਾਰਜਨ ਨਾਲ ਕਲੀਅਰ ਹੋਈ ਸੀ, ਪਰ ਹੁਣ ਇੱਥੋਂ ਦੇ ਖਡੂਰ ਸਾਹਿਬ ਹਲਕੇ ਦੇ ਲੋਕ ਸੋਚਦੇ ਕੀ ਨੇ? ਉਹਨਾਂ ਦੇ ਵਿਚਾਰਾਂ 'ਚ ਤਬਦੀਲੀ ਤਾਂ ਨਹੀਂ ਆ ਗਈ ਵੀ ਭਾਈ ਕੰਮ ਤਾਂ ਅੱਗੇ ਵੱਧ ਨਹੀਂ ਰਿਹਾ, ਜਾਂ ਫਿਰ ਕੰਮ ਦੇਖ ਰਹੇ ਹੋ, ਕੋਈ ਦੇਖ ਰਿਹਾ ਉਹਨਾਂ ਦੀ ਜਗ੍ਹਾ ਕੰਮ?
ਮੇਰਾ ਖਿਆਲ ਹੈ ਕਿ ਜੋ ਜਿਹਾ ਸਿਸਟਮ ਸਾਡਾ ਬਣ ਚੁੱਕਾ, ਉਹਦੇ 'ਚ ਅਮ੍ਰਿਤਪਾਲ ਤੇ ਅੰਦਰ ਆ ਜੋ ਪੰਜਾਬ ਦੇ ਆਲ ਓਵਰ ਹਾਲਤ ਜਿਹੜੀ ਆ ਬਹੁਤ ਬਦਤਰ ਹੋ ਰਹੀ ਆ। ਖਡੂਰ ਸਾਹਿਬ ਦੇ ਲੋਕਾਂ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ ਕਿ ਸਾਡੇ ਜਿਹੜੇ ਪੰਜਾਬ ਦੀ ਸਹੀ ਆਵਾਜ਼ ਬੁਲੰਦ ਕਰਨ ਵਾਲੇ ਬੰਦਿਆਂ ਦੀ ਆਵਾਜ਼ ਨੂੰ ਕੋਈ ਪੱਤਰਕਾਰ ਹੋਵੇ, ਕੋਈ MP ਹੋਵੇ, ਕੋਈ ਵੀ ਹੋਵੇ ਜਿਹੜਾ ਪੰਜਾਬ ਦੀ ਗੱਲ ਕਰਨ ਵਾਲਾ, ਉਹਦੀ ਆਵਾਜ਼ ਨੂੰ ਜਾਂ ਗੋਲੀ ਨਾਲ ਬੰਦ ਕੀਤਾ ਜਾਂਦਾ ਜਾਂ ਜੇਲ੍ਹਾਂ ਸੁੱਟ ਕੇ ਬੰਦ ਕੀਤਾ ਜਾਂਦਾ। ਇਸ ਕਰਕੇ ਪੰਜਾਬ ਦੇ ਲੋਕ ਸਮਝਦੇ ਆ ਕਿ ਸਰਕਾਰਾਂ ਦੇ ਧੱਕੇ ਨੂੰ, ਕਿ ਸਰਕਾਰਾਂ ਨਹੀਂ ਸਾਡੀ ਆਵਾਜ਼ ਨੂੰ ਜਿਹੜੀ ਹੈ ਕਿ ਪਾਰਲੀਮੈਂਟ ਤੱਕ ਵੀ ਨਹੀਂ ਜਾਣ ਦਿੱਤਾ ਜਾ ਰਿਹਾ, ਸਾਡੇ ਪਾਰਲੀਮੈਂਟ ਨੂੰ ਛੱਡਿਆ ਨਹੀਂ ਜਾ ਰਿਹਾ। ਜਿਹੜੇ ਪਾਰਲੀਮੈਂਟ ਦੇ ਹੱਕ ਆ ਹਲਕੇ ਦੇ, ਜੋ ਉਹ ਜੋ ਉਹਨਾਂ ਦਾ ਬਣਦਾ ਫਰਜ਼ ਆ, ਉਹਨੂੰ ਨਹੀਂ ਨਿਭਾਉਣ ਦਿੱਤਾ ਜਾ ਰਿਹਾ। ਇਸ ਇਹ ਸਰਕਾਰ ਦੀ ਸ਼ਰੇਆਮ ਧੱਕੇਸ਼ਾਹੀ ਹੈ।
ਅੱਛਾ, ਇੱਕ ਹੋਰ ਚੀਜ਼ ਹੈ, ਮੈਂ ਦੇਖ ਰਿਹਾ ਵੀ ਮੀਡੀਆ ਕਵਰੇਜ ਵੀ ਨਹੀਂ ਮਿਲਦੀ, ਕਿਉਂਕਿ ਮੀਡੀਆ ਕਵਰੇਜ ਜੇ ਹੁੰਦੀ ਵੀ ਹੈ ਉਸ ਨੂੰ ਵੀ ਸਰਕਾਰਾਂ ਦਬਾ ਲੈਂਦੀਆਂ ਨੇ, ਹੋਣ ਹੀ ਨਹੀਂ ਦਿੱਤੀ ਜਾਂਦੀ। ਇਹਨੂੰ ਕਿਵੇਂ ਦੇਖਦੇ ਹੋ? ਇਹ ਵੀ ਇੱਕ ਤਰੀਕੇ ਦਾ ਦਾਬਾ ਹੀ ਹੈ।
ਇਹ ਮੇਰਾ ਖਿਆਲ ਹੈ ਕਿ ਜਿਹੜੇ ਸਰਕਾਰ, ਨਿਆਂਪਾਲਿਕਾ, ਮੀਡੀਆ ਵਾ, ਜਿਹੜੀਆਂ ਸਾਰੀਆਂ ਚੀਜ਼ਾਂ ਨੂੰ ਆਪਣੀ ਗੱਲ ਖੁੱਲ੍ਹ ਕੇ ਗੱਲ ਕਰਨ ਦੀ ਆ, ਮੇਰਾ ਖਿਆਲ ਹੈ ਕਿ ਪਿਛਲੇ ਸਮੇਂ 'ਚ ਦੇਖਿਆ ਕਿ ਜਿਹੜੇ ਵੀ ਕੋਈ ਪੰਜਾਬ ਜਾਂ ਸਰਕਾਰ ਦੀਆਂ ਨਾਕਾਮੀਆਂ ਨੂੰ ਅੱਗੇ ਲੈ ਕੇ ਆਉਂਦਾ, ਸਰਕਾਰ ਜੋ ਜ਼ੁਲਮ ਜਬਰ ਕਰ ਰਹੀ ਆ, ਉਹਦੇ ਬਾਅਦ ਚਾਹੇ ਪੱਤਰਕਾਰ ਹੋਵੇ, ਚਾਹੇ ਕੋਈ ਨੇਤਾ ਹੋਵੇ, ਚਾਹੇ ਕੋਈ ਸਟੂਡੈਂਟ ਹੋਵੇ, ਉਹਨਾਂ ਨੂੰ ਇਸੇ ਤਰੀਕੇ ਨਾਲ ਦਬਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਪਿੱਲਰ ਨਜ਼ਰ।
ਮੈਂ ਫਿਰ ਵੀ ਅੱਜ ਜਿੰਨੀਆਂ ਕਿਸਾਨ ਜਥੇਬੰਦੀਆਂ, ਧਾਰਮਿਕ ਆਗੂ ਸਾਡੇ ਬਾਬਾ ਲੀਡਰ ਸਿੰਘ ਜੀ, ਬਾਬਾ ਅਮਰੀਕ ਸਿੰਘ ਜੀ ਆ, ਸ਼ੀਲ ਮੁਨੀ ਜੀ ਆ, ਹੋਰ ਜਿਹੜੇ ਜਿਨ੍ਹਾਂ ਨੇ ਰਲ ਮਿਲ ਕੇ ਇਸ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਇਹ ਵੱਡਾ ਇਹ ਖਾਲਸਾ ਵਹੀਰ ਕੱਢੀ ਆ, ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਅਸੀਂ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਇਕੱਠੇ ਹੋਈਏ, ਤਾਂ ਹੀ ਅਸੀਂ ਪੰਜਾਬ ਨੂੰ ਬਚਾ ਸਕਾਂਗੇ, ਪੰਜਾਬ ਦੇ ਨੌਜਵਾਨੀ ਨੂੰ ਬਚਾ ਸਕਾਂਗੇ, ਪੰਜਾਬ ਦੀ ਕਿਸਾਨੀ ਨੂੰ ਬਚਾ ਸਕਾਂਗੇ।
ਕੋਈ ਸੁਨੇਹਾ ਜਿਹੜਾ MP ਅਮ੍ਰਿਤਪਾਲ ਸਿੰਘ ਹੁਣਾਂ ਨਾਲ ਤੁਸੀਂ ਲਾਸਟ ਵਾਰੀ ਮਿਲੇ ਹੋਵੋ, ਉਹਨਾਂ ਨੇ ਤੁਹਾਨੂੰ ਦਿੱਤਾ ਹੋਵੇ ਸੰਗਤ ਦੇ ਲਈ ਜਾਂ ਆਪਣੇ ਹਲਕੇ ਦੇ ਲੋਕਾਂ ਲਈ?
ਉਹਨਾਂ ਦਾ ਤੇ ਆਪਣੀ ਨੌਜਵਾਨੀ ਨੂੰ ਇਹੋ ਸੁਨੇਹਾ ਹੈ ਕਿ ਤੁਸੀਂ ਤਕੜੇ ਹੋ ਕੇ ਇਹ ਨਸ਼ਿਆਂ ਦੀ ਦਲਦਲ ਤੋਂ ਨਿਕਲ ਕੇ ਆਪਣੇ ਗੁਰੂ ਦੇ ਲੜ ਲੱਗੋ। ਗੁਰੂ ਦੇ ਲੜ ਲੱਗਾਂਗੇ, ਚੰਗਾ ਅਸੀਂ ਆਪ ਚੰਗੇ ਹੋਵਾਂਗੇ ਤੇ ਫਿਰ ਹੀ ਅਸੀਂ ਆਪਣੇ ਸਮਾਜ ਨੂੰ, ਆਪਣੇ ਆਪਣੇ ਪੰਜਾਬ ਨੂੰ, ਆਪਣੀ ਕੌਮ ਨੂੰ ਚੰਗਾ ਕਰ ਸਕਾਂਗੇ ਜੀ।
ਆਖਰੀ ਸਵਾਲ ਮੇਰਾ ਇਹ ਹੈ, ਪੁਨਰ ਸੁਰਜੀਤ ਅਕਾਲੀ ਦਲ ਦੇ ਨਾਲ ਕਿਹੋ ਜਿਹੀ ਗੱਠਜੋੜ ਦੀ ਗੱਲ ਚੱਲ ਰਹੀ? ਪਿੱਛੇ ਬੀਤੇ ਦਿਨਾਂ ਤੋਂ ਖਬਰਾਂ ਕਾਫੀ ਨਿਕਲ ਕੇ ਆ ਰਹੀਆਂ ਨੇ।
ਨਹੀਂ, ਮੇਰਾ ਖਿਆਲ ਹੈ ਜੇ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਚੱਲ ਰਹੀ। ਅਸੀਂ ਆਪਣੇ ਤੌਰ ਤੇ ਲੱਗੇ ਹੋਏ ਹਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ। ਠੀਕ ਹੈ ਕਿ ਸਮਾਂ ਆਉਣ ਤੇ ਕੋਈ ਚੀਜ਼ ਵਿਚਾਰੀ ਜਾ ਸਕਦੀ ਹੈ, ਜੇ ਇਦਾਂ ਦੀ ਕੋਈ ਗੱਲ ਨਹੀਂ ਕੀਤੀ।
ਜੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।